ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਅੱਜ ਆਪਾਂ ਲੇਟ ਉੱਠੇ, ਘਰ ਵਾਲੀ ਨਾਲ ਬਣਾਉਣੀਆਂ ਪੈ ਗਈਆਂ ਰੋਟੀਆਂ। ਕਿਆ ਬਾਤਾਂ ਨੇ, ਘਰ ਵਾਲੀ ਹਲੇ ਲਾ ਰਹੀ ਸੀ ਪੋਚੇ ਤੇ ਰੋਟੀਆਂ ਬਣਾ ਕੇ ਪੋਚੇ ਲਾਏ ਤੇ ਕਰਨ ਲੱਗ ਪਈ ਮੇਕਅਪ ਆਪਣਾ, ਹੋ ਗਈ ਰੈਡੀ ਐਨ ਤਿਆਰ। ਤਿਆਰ ਹੋਣ ਤੋਂ ਬਾਅਦ ਘਰ ਵਾਲੀ ਨੇ ਜਾਣਾ ਸੀਗਾ ਕੰਮ ਤੇ, ਤੇ ਆਪਾਂ ਧੋਣੇ ਸੀਗੇ ਕੱਪੜੇ। ਘਰ ਵਾਲੀ ਨੇ ਜਾਣਾ ਸੀ ਕੰਮ ਤੇ ਅਤੇ ਆਪਾਂ ਹੋ ਗਏ ਜੀ ਕੱਪੜੇ ਸੀਗੇ ਧੋਣੇ। ਪਹਿਲਾਂ ਮੈਂ ਕਿਹਾ ਚੱਕ ਲਈਏ ਗੋਹਾ ਦਾ ਸੱਟ, ਗੋਹਾ ਚੱਕਣਾ ਪੈਣਾ। ਕਾਰੀ ਭਾਜੀ ਕੰਮ ਤਾਂ ਕਰਨੇ ਪੈਣੇ ਆ, ਗਾਈਆਂ ਮੱਝਾਂ ਦੁੱਧ ਪੀਣਾ ਸੌਖੀ ਗੱਲ ਨਹੀਂ ਹੈਗੀ, ਕਿਆ ਬਾਤ ਆ। ਤੇ ਪਿਲਾਇਆ ਪਾਣੀ, ਪਾਣੀ ਪਿਲਾਉਣ ਤੋਂ ਬਾਅਦ ਗੋਹਾ ਗੋਹਾ ਚੱਕ ਕੇ ਤੇ ਆਪਾਂ ਪਾ ਤੇ ਮਸ਼ੀਨ 'ਚ ਕੱਪੜੇ ਤੇ ਆਪਾਂ ਜਾਣਾ ਸੀਗਾ ਮੋਟਰ ਦੇਖਣ। ਮੋਟਰ 'ਚ ਗਈ ਚੱਲਦੀ ਤੇ ਪਾਣੀ ਛੱਡਿਆ ਸੀ ਕਣਕ ਨੂੰ, ਪਰ ਜਦ ਪਹੁੰਚੇ ਤਾਂ ਮੋਟਰ 'ਤੇ ਕਣਕ ਬੱਤੀ ਗਈ ਸੀ ਚੱਲ। ਲਓ ਜੀ, ਇੱਕ ਜ਼ਰੂਰੀ ਬੇਨਤੀ ਹੈ ਕਿ 14 ਤਰੀਕ ਨੂੰ ਗ੍ਰੀਨ ਸਿਟੀ ਬੰਗਾ ਵਿਖੇ ਛੋਲੇ ਪੂਰੀਆਂ ਦਾ ਲੰਗਰ ਵਿਸਾਖੀ ਦੇ ਸੰਬੰਧ 'ਚ ਤੇ ਡਾਕਟਰ ਅੰਬੇਦਕਰ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਜਿਹੜਾ ਗ੍ਰੀਨ ਸਿਟੀ ਬੰਗਿਆਂ ਵਿਖੇ ਛੋਲੇ ਪੂਰੀਆਂ ਦਾ ਲੰਗਰ ਲਗਾਇਆ ਜਾ ਰਿਹਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਿ ਵੱਧ ਤੋਂ ਵੱਧ ਸੇਵਾ ਕਰਨ ਲਈ ਪਹੁੰਚੋ। ਉਸ ਤੋਂ ਬਾਅਦ ਆਪਾਂ ਲਾਈਵ ਘਰੇ ਚਲਾਇਆ ਹੋਇਆ ਸੀਗਾ, ਵਾਚਿੰਗ ਟਾਈਮ ਕਰ ਰਹੇ ਹਾਂ ਜੀ ਪੂਰਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਿ ਵੱਧ ਤੋਂ ਵੱਧ ਸਾਡੀਆਂ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਫਿਰ ਬਣਾਇਆ ਇੱਕ ਸੈਂਡਵਿਚ, ਇੱਕ ਖਿਲਾਇਆ ਮੰਮੀ ਨੂੰ ਤੇ ਇੱਕ ਖਾਧਾ ਆਪ। ਜਾਨੂੰ ਆ ਗਿਆ ਸਾਡਾ ਮਾਮਾ ਲਾਲਾ ਮਿਸਤਰੀ। ਠੇਕੇ ਦੇਣ ਲਈ ਸੰਪਰਕ ਕਰੋ ਕੋਠੀਆਂ ਗੱਡੀਆਂ ਦੇ। ਲਓ ਜੀ, ਉਸ ਤੋਂ ਬਾਅਦ ਆਪਾਂ ਚੱਲ ਗਏ ਜੀ ਸ਼ਹਿਰ ਨੂੰ। ਸ਼ਹਿਰ ਜਾਤੇ ਜਾਤੇ ਬਣਾਈ ਹਮਨੇ ਵੀਡੀਓ, ਵਾਹ ਵਾਹ ਕਿਆ ਬਾਤਾਂ ਨੇ। ਲਓ ਜੀ, ਨਵੀਂ ਦੁਕਾਨ ਖੁੱਲ੍ਹ ਗਈ ਆਪਣਾ ਚਾਏ ਵਾਲਾ। ਆਪਣਾ ਮਿੱਤਰ ਲੱਗਾ ਤਲਵਿੰਦਰ ਖਮਾਚੋਂ ਵਾਲਾ, ਕਹਿੰਦਾ ਭਾਜੀ ਜ਼ਰੂਰ ਆਇਓ, ਤੁਹਾਨੂੰ ਚਾਹ ਪਿਲਾਵਾਂਗੇ। ਮੈਂ ਕਿਹਾ ਵੀ ਚਾਹ ਇਕੱਲੀ ਨਹੀਂ ਪੀਣੀ ਆਪਾਂ, ਨਾਲ ਪੀਜ਼ਾ ਵੀ ਖਾਵਾਂਗੇ। ਲਓ ਜੀ, ਮਿੱਤਰ ਨੇ ਵਧੀਆ ਸੈਟਅਪ ਕੀਤਾ ਹੋਇਆ ਅੰਦਰ, ਬਹੁਤ ਵਧੀਆ ਬਣਾਇਆ ਹੋਇਆ, ਬਿਲਕੁਲ ਔਰੋ ਵਾਈਟ ਦੇ ਓਪੋਜ਼ਿਟ ਸਾਈਡ 'ਤੇ ਆਪਣਾ ਚਾਏ ਵਾਲਾ ਖੁੱਲ੍ਹ ਚੁੱਕਾ। ਬਹੁਤ ਜਾਇਜ਼ ਰੇਟ ਬਾਈ ਉਹਨਾਂ ਨੇ ਬਹੁਤ ਵਧੀਆ ਅੰਦਰੋਂ ਡੈਕੋਰੇਸ਼ਨ ਕੀਤੀ ਹੋਈ ਆ ਤੇ ਘੈਂਟ ਪੀਜ਼ਾ ਖਾਣ ਦੇ ਵਿੱਚ ਵੀ ਬੜਾ ਵਧੀਆ, ਤੇ ਨਾਲ ਅਸੀਂ ਮੰਗਾਈਆਂ ਫਰਾਈਆਂ। ਵਾਹ ਜੀ ਵਾਹ, ਨਜ਼ਾਰੇ ਬੰਨ੍ਹ ਦਿੱਤੇ ਮਿੱਤਰਾ। ਤੇ ਆਪਾਂ ਖਾ ਕੇ ਪੀਜ਼ਾ ਫ੍ਰੀ ਵਾਲਾ ਹੋ ਗਿਆ ਜੀ ਰੈਡੀ ਸ਼ੈਡੀ। ਫ੍ਰੀ ਦਾ ਪੀਜ਼ਾ ਨਹੀਂ ਬਾਬਾ ਜੀ, ਐਡ ਕੀਤੀ ਅਗਲਿਆਂ ਦੀ ਤਾਂ ਪੀਜ਼ਾ ਖਾਣ ਨੂੰ ਮਿਲਿਆ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਿਓ ਜ਼ਰੂਰ ਆਪਣੇ ਚਾਏ ਵਾਲਿਆਂ ਨੂੰ। ਚੰਗਾ ਚਾਏ ਵਾਲਿਓ, ਸਤਿ ਸ਼੍ਰੀ ਅਕਾਲ। ਆਪਾਂ ਪਹੁੰਚ ਗਏ ਜੀ ਘਰੇ। ਘਰੇ ਪਹੁੰਚ ਗਏ, ਆਪਾਂ ਪਾਏ ਪਸ਼ੂਆਂ ਨੂੰ ਪੱਠੇ। ਪੱਠੇ ਪੁੱਠੇ ਪਾਉਣ ਤੋਂ ਬਾਅਦ ਆਪਾਂ ਫਿਰ ਮੰਮੀ ਦੇ ਕੋਲ ਗਏ ਤਾਂ ਮੰਮੀ ਕਰ ਰਹੀ ਸੀਗੀ ਪਾਠ ਤੇ ਟੀਵੀ 'ਤੇ ਚੱਲ ਰਿਹਾ ਸੀ ਸਤਸੰਗ, ਨਾਲ ਹੀ ਚੱਲ ਰਿਹਾ ਸੀ ਪਾਠ। ਤੇ ਮੰਮੀ ਨੇ ਤੇ ਘਰ ਵਾਲੀ ਕਰ ਰਹੀ ਸੀ ਰੋਟੀਆਂ ਦਾ ਕੰਮ, ਤੇ ਉਹਨੇ ਮੱਕੀ ਦੀ ਰੋਟੀਆਂ ਬਣਾ ਕੇ ਸਾਰਿਆਂ ਨੂੰ ਦਿੱਤੀ ਖਿਲਾ। ਕੌਸ਼ਲਿਆ ਬੀਬੀ ਪਹੁੰਚ ਗਏ ਤੇ ਮੰਮੀ ਰੋਟੀ ਖਾ ਰਹੇ ਸੀ। ਤੇ ਆਪਾਂ ਚੱਕਿਆ ਮੋਟਰਸਾਈਕਲ ਕਿਉਂਕਿ ਜਾਣਾ ਸੀਗਾ ਸਹੁਰਿਆਂ ਦੇ ਪਿੰਡ। ਸਹੁਰੇ ਨੇੜੇ ਹੋਣ ਦੇ ਬਹੁਤ ਫਾਇਦੇ ਨੇ, ਝੱਟ ਪਹੁੰਚ ਜਾਈਦਾ। ਲਓ ਜੀ, ਉੱਥੇ ਪਹੁੰਚੇ ਤਾਂ ਜਾਨੂੰ ਮੋਰੇ ਚੱਲਦਾ ਸੀ ਨਾਟਕ ਸਹਿਜਵੀਰ, ਪਤਾ ਨਹੀਂ ਕਿਹੜਾ। ਇਹ 'ਚ ਆਪਣੇ ਬੰਦੇ ਆ ਜੀ ਗੱਤਕਾ ਖੇਡ ਰਹੇ ਇਹ 'ਚ ਜੱਸਾ ਭਾਜੀ।
ਨਵੇਂ ਸ਼ਹਿਰ ਵਾਲੇ। ਤੇ ਨਾਟਕ ਦੇ ਵਿੱਚ ਦੇਖ ਦੂਖ ਕੇ ਆਪਾਂ ਤੇ ਮੈਂ ਕਿਹਾ ਚੱਲੀਏ ਜੀ ਹੁਣ ਘਰ ਨੂੰ, ਕਹਿੰਦੇ ਚਲੋ ਜੀ। ਆਪਾਂ ਪਹੁੰਚ ਗਏ ਘਰੇ। ਘਰੇ ਆ ਕੇ ਬਣਾਈ ਥੋੜ੍ਹੀ ਜਿਹੀ ਮੈਡਮ ਦੀ ਵੀਡੀਓ, ਖੁਸ਼ ਸੀਗੀ ਪੂਰੀ ਕਿਉਂਕਿ ਆਪਣੇ ਘਰੋਂ ਆਈ ਸੀ। ਆਪਾਂ ਪਿਲਾਇਆ ਡੋਗੀਆਂ ਨੂੰ ਦੁੱਧ। ਦੁੱਧ ਪਿਲਾਉਣ ਤੋਂ ਬਾਅਦ ਆਪਾਂ ਆ ਗਏ ਘਰੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।